ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਬੇਅਦਬੀ ਨੂੰ ਲੈ ਕੇ ਹੁਣ ਜਲਦ ਹੀ ਨਵੇਂ ਕਾਨੂੰਨ ਲਾਗੂ ਕਰ ਦਿੱਤੇ ਜਾਣਗੇ, ਜਿਸ ਦੀ ਚਰਚਾ ਹਰ ਇੱਕ ਜਗ੍ਹਾ ਤੇ ਦੇਖਣ ਨੂੰ ਮਿਲ ਰਹੀ ਹੈ। ਉਸੇ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ।
2015 ਚ ਜਦੋਂ ਬੇਅਦਬੀਆਂ ਸ਼ੁਰੂ ਹੋਈਆਂ ਸੀ, ਉਸ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਭਾਵੇਂ ਸਾਰੇ ਧਰਮ ਜਿਹੜੇ ਉਹ ਸਤਿਕਾਰਯੋਗ ਆ, ਪਰ ਬਹੁਤਾਤ ਦੇ ਵਿੱਚ ਜੇ ਸਾਰੀਆਂ ਇੰਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਜਾਂ ਗੁਟਕਾ ਸਾਹਿਬਾਨ ਨਾਲ ਸੰਬੰਧਿਤ ਹੈ। ਤੇ ਅਸੀਂ ਤਦ ਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਇਹਨਾਂ ਨੇ ਬਿੱਲ ਇੰਟਰੋਡਿਊਸ ਕੀਤੇ ਸੀ, ਪਰ ਉਹ ਕੁਝ ਕਾਰਨਾਂ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ, ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹਨੇ ਉਹ ਨਵੀਂ ਬਣਾ ਦਿੱਤੀ, ਉਹਨੂੰ ਚੇਂਜ ਕਰ ਦਿੱਤੀ ਹੈ BNSL ਕੀ BNS, ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ 'ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹ ਤੇ ਜਨਰਲ ਹਾਊਸ ਵੀ ਸੱਦਿਆ ਅਸੈਂਬਲੀ ਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰਮੁਖੀ ਬਾਣੀ ਦੀ ਬੇਅਦਬੀ ਕਰਦਾ, ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ, ਕਿਉਂਕਿ ਓਨਾ ਚਿਰ ਇਹ ਘਟਨਾਵਾਂ ਰੁਕਦੀਆਂ ਨਹੀਂ ਜਿੰਨਾ ਚਿਰ ਸਵੀਅਰ ਪਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ। ਸੋ ਚੰਗੀ ਗੱਲ ਇਹ ਆ ਲਿਆਏ ਆ ਤੇ ਪਰ ਉਹਨੂੰ ਮੈਂ ਸਮਝਦਾ ਰਾਜਨੀਤਿਕ ਤੌਰ 'ਤੇ ਨਾ ਵਰਤਿਆ ਜਾਵੇ। ਸੱਚਮੁੱਚ ਹੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਕਿਸੇ ਧਰਮ ਦੇ ਕਕਾਰਾਂ ਦੀ, ਜਿੱਦਾਂ ਸਿੱਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ, ਉਹਨਾਂ ਦੀ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਨਿਸ਼ਮੈਂਟ ਚਾਹੀਦੀ, ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਨਿਸ਼ਮੈਂਟ, ਸਜ਼ਾਏ ਮੌਤ ਚਾਹੀਦੀ।
ਪ੍ਰਧਾਨ ਜੀ, ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ, ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਫਿੱਕੇ ਪੈ ਜਾਂਦੇ। ਜੇ ਅਸੀਂ ਸੱਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ, ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ। ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ?
ਦੇਖੋ, ਮੈਂ ਤਦ ਵੀ ਕਿਹਾ ਸੀ ਜਿਸਲੇ ਇਹ ਬੇਅਦਬੀ ਸੱਚਖੰਡ 'ਚ ਹੋਈ, ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ। ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਸੀ, ਉਹ ਬੰਦਾ ਫੜਿਆ ਵੀ ਗਿਆ। ਅਸੀਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ, ਪਰ ਉਹ ਅਸੀਂ ਫਿਰ ਜਿਹੜੇ ਪੁਲਿਸ ਦੇ ਸਪੁਰਦ ਕੀਤਾ, ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਪਤਾ ਕੀ ਬਣਿਆ। ਉਦੋਂ ਬਾਅਦ ਜਿਹੜੀ ਇਹ ਬੇਅਦਬੀ ਕਰਨ ਵਾਲਾ ਸੀ, ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ। ਪਰ ਮੇਰਾ ਖਿਆਲ ਹੈ ਜਿੰਨੇ ਕੁ ਕੇਸ ਹੁਣ ਤੱਕ ਦੇ ਮੈਂ ਦੇਖਦਾ, ਇੱਕ ਅਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਬਾਰ 'ਚ ਸਵੇਰੇ ਅੰਮ੍ਰਿਤ ਵੇਲੇ ਤੰਬਾਕੂ ਦੀ ਵਰਤੋਂ ਕੀਤੀ, ਉਹ ਵੀ ਅਸੀਂ ਆਪ ਪੈਰਵੀ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ 5 ਸਾਲ ਕੈਦ ਹੋਈ ਆ। ਨਹੀਂ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ, ਇਹਨੂੰ ਕੋਈ ਮੈਂਟਲੀ ਰਿਟਾਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਦਫਨਾ ਦਿੰਦੇ ਆ, ਕਿਸੇ ਵੀ ਕੇਸ ਦੇ ਵਿੱਚ ਤਹਿ ਤੱਕ ਨਹੀਂ ਜਾਂਦਾ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਅਲਟੀਮੇਟਲੀ ਕੁਛ ਨਾ ਕੁਛ ਫਰਕ ਜਿਹੜਾ ਹੈ ਉਹ ਜ਼ਰੂਰ।
ਅਸੀਂ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ, ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪ ਮੁਹਾਰੇ ਕਈ ਐਕਸ਼ਨ ਲੈਣੇ ਪੈਂਦੇ, ਸੋਧਾ ਲਾਉਣ ਤੱਕ ਗੱਲ ਪਹੁੰਚ ਜਾਂਦੀ।
ਦੇਖੋ, ਕਿਸੇ ਨੂੰ ਵੀ ਉੱਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ, ਪਰ ਕਈ ਵਾਰੀ ਗ੍ਰੈਵਿਟੀ ਆਫ ਆਫੈਂਸ ਹੀ ਇੰਨੀ ਵੱਧ ਜਾਂਦੀ, ਬੰਦਾ ਜਜ਼ਬਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ ਤੇ ਕੋਈ ਇੱਦਾਂ ਦੀਆਂ ਘਟਨਾ ਜਿਹੜੀਆਂ ਵਾਪਰ ਜਾਂਦੀਆਂ।
ਅੰਮ੍ਰਿਤਸਰ ਵਿਖੇ 9 ਜੁਲਾਈ ਨੂੰ ਨਵੇਂ ਸਟੂਡੀਓ ਦਾ ਉਦਘਾਟਨ ਕੀਤਾ ਗਿਆ ਸੀ। ਇਹ ਜਿਹੜਾ ਉਦਘਾਟਨ ਸੀਗਾ, ਉਹ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਯੁੱਗ ਚੱਲ ਰਿਹਾ, ਇਹ ਇਲੈਕਟ੍ਰੋਨਿਕਸ ਦਾ ਜਿਹੜਾ ਯੁੱਗ ਆ ਤੇ ਬਹੁਤ ਤੇਜ਼ੀ ਨਾਲ ਇਹਦੇ 'ਚ ਤਬਦੀਲੀਆਂ ਆ ਰਹੀਆਂ। ਸਮੇਂ ਦੇ ਹਾਣੀ ਬਣਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੇ ਪੁਰਜੋਰ ਯਤਨ ਵੀ ਕਰ ਰਹੀ ਹੈ। ਜਿੱਥੇ ਸਾਡਾ ਸੋਸ਼ਲ ਮੀਡੀਆ ਦਾ ਸਾਰਾ ਕਾਰਜ ਆਪਣੇ ਬੱਚੇ ਦੇਖਦੇ ਆ ਸਾਰੇ ਸਾਡੇ ਮੁਲਾਜ਼ਮ, ਉੱਥੇ ਬੜੇ ਲੰਬੇ ਅਰਸੇ ਤੋਂ ਇਹ ਵੀ ਸੀ ਵੀ ਇੱਕ ਆਪਾਂ ਸਟੂਡੀਓ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੇ 1 to 1 ਵੀ ਤੇ ਓਂ ਵੀ ਕਈ ਵਾਰੀ ਸਾਡੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲੇਟਿਨ ਹੁੰਦੇ ਆ, ਉਹ ਸਾਰੇ ਇੱਥੋਂ ਹੀ ਉਹ ਨਸ਼ਰ ਕੀਤੇ ਜਾਣ। ਸੋ ਅੱਜ ਰਸਮੀ ਤੌਰ ਤੇ ਇਸ ਸਟੂਡੀਓ ਦਾ ਜਿਹੜਾ ਆ ਉਦਘਾਟਨ ਕੀਤਾ ਗਿਆ। ਮੈਂ ਸਾਡੇ ਮੀਤ ਸਕੱਤਰ ਸਰਦਾਰ ਹਰਭਜਨ ਸਿੰਘ ਬਖਤਾ ਤੇ ਸਮੁੱਚੀ ਇਹਨਾਂ ਦੀ ਸਾਰੀ ਟੀਮ ਮੀਡੀਆ ਦੀ, ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਹੁਣ ਬਹੁਤ ਸੁਹਿਰਦਤਾ ਦੇ ਨਾਲ ਖੂਬਸੂਰਤ ਜਿਹੜਾ ਇਹ ਸਟੂਡੀਓ ਇਹਦੀ ਇੰਸਟਾਲੇਸ਼ਨ ਹੋਈ ਆ। ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਕਿਰਪਾ ਕਰਿਓ। ਇਹ ਸਮੇਂ ਦੇ ਹਾਣੀ ਬਣਨ ਲਈ ਜਿਹੜੀਆਂ ਤਬਦੀਲੀਆਂ ਇਹ ਜ਼ਰੂਰੀ ਵੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਆਪ ਹੀ ਅੰਗ ਸੰਗ ਹੋ ਕੇ ਸਾਰਿਆਂ ਦੀ ਮਦਦ ਵੀ ਕਰਨ।
ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਆਰਗੇਨਾਈਜ਼ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸੁਨੀਲ ਜਾਖੜ ਦੇ ਵੱਲੋਂ ਪੰਜਾਬ ਸਰਕਾਰ ਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ। ਇਸ ਦੇ ਨਾਲ ਨਾਲ ਕਾਫੀ ਗੰਭੀਰ ਸਵਾਲ ਜਿਹੜੇ ਨੇ ਉਹ ਪੰਜਾਬ ਸਰਕਾਰ ਨੂੰ ਪੁੱਛੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ।
ਉੱਥੇ ਆ ਕਹਿ ਕੇ ਆਏ ਵੀ ਆ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ, ਨਾਨ ਸੀਰੀਅਸਨੈਸ ਜਿਹੜੀ ਐਟੀਟਿਊਡ ਹੈ, ਆ ਇਹਦੇ ਗੱਲ ਤੋਂ ਸਪਸ਼ਟ ਝਲਕਦਾ ਹੈ। ਜਿੱਥੇ ਤਾਈਂ ਬੇਅਦਬੀ ਦਾ ਮੁੱਦਾ ਹੈ ਸਾਹਿਬ, ਬੀਜੇਪੀ ਤਾਂ ਬੇਅਦਬੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਤੇ ਉਹਦੇ ਉੱਤੇ ਅਗਰ ਸਿੰਸੀਅਰਲੀ ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ 3 ਸਾਲ 4 ਮਹੀਨੇ ਦੇ ਅੰਦਰ ਜਿਹੜਾ ਕੰਮ ਹੈ ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ 24 ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜ ਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ ਕਿਸੇ ਨੇ ਕਸਰ ਨਹੀਂ ਛੱਡੀ। 24 ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ 24 ਘੰਟੇ ਹੈ ਉਹ 28,900 ਘੰਟਿਆਂ 'ਚ ਤਬਦੀਲ ਹੋ ਗਏ। ਅਗਰ 3 ਸਾਲ 4 ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ 28,900 ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। 300 ਤੋਂ ਜ਼ਿਆਦਾ 2015 ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣ 22 ਤਾਈਂ 300 ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣੇ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ 2 ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ 2 ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਸੀਂ ਕੀਤਾ ਕੀ ਹੈ 3.5 ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ 1.5 ਸਾਲ ਬਚਿਆ ਜਾਂ 1 ਸਾਲ ਬਚਿਆ, ਕਿਉਂਕਿ ਇਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੀ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ।
ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਲਾਈਵ ਹੋਏ ਅਤੇ ਉਹਨਾਂ ਦੇ ਵੱਲੋਂ ਅਹਿਮ ਐਲਾਨ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਅੱਜ ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ 'ਚ, ਅਕਸਰ ਹੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲਏ ਗਏ ਨੇ, ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਐਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।